ਰਹਿ ਰਾਸ ਸਹਿਬ ਹਰ ਜੁਗ ਜੁਗ ਭਗਤ ਉਪਾਇਆ ਪੈਜ ਰਖਦਾ ਆਇਆ RAM ਰਾਜੇ ਨਾਕਸ ਦੁਸ਼ਟ ਹਰ ਮਾਰਿਆ ਪ੍ਰਲਾਦਤ ਰਾਇਆ ਹੰਕਾਰੀਆਂ ਨਿੰਦਕਾਂ ਪੇਟ ਦੇ ਨਾਮ ਦਿਓ ਮੁਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਸੜਾਇਆ ਸ਼ਲੋਕ ਮੇਲਾ ਪਹਿਲਾ ਦੁਖਦਾਰੂ ਸੁਖ ਰੋਗ ਪਿਆ ਜਾ ਸੁਖ ਤਾਮਨਾ ਹੋਈ ਤੂ ਕਰਤਾ ਕਰਨਾ ਮੈਂ ਨਾਹੀ ਜਾਉਂ ਕਰੀ ਨਾ ਹੋਈ ਬੱਲੇ ਆਰੀ ਕੁਦਰਤ ਬਸਿਆ ਤੇਰਾ ਅੰਤ ਨਾ ਜਾਈ ਲਖਿਆ ਰਹਾ ਓ ਜਾਤਮਹ ਜੋਤ ਜੋਤਮਹ ਜਾਤਾ ਅਕਲ ਕਲਾ ਭਰਪੂਰ ਰਹਾ ਤੂੰ ਸੱਚਾ ਸਾਹਿਬ ਸਿੱਤ ਸਵਾਲੀਆਂ ਜਿਨ ਕੀਤੀ ਸੋ ਪਾਰ ਪਿਆ ਕਹਿ ਨਾਨਕ ਕਰਤੇ ਕਿਆ ਬਾਤਾਂ ਜੋ ਕਿਸ ਕਰਨਾ ਸੋ ਕਰ ਰਹਾ ਸੋ ਦਰ ਰਾਗ ਅਸਾ ਮਹਿਲਾ ਪਹਿਲਾ ਇੱਕ ਓੰਕਾਰ ਸਤ ਗੁਰੂ ਪ੍ਰਸਾਦ ਸੋਦਰ ਤੇਰਾ ਕਿਹਾ ਸੋ ਕਰ ਕੇਹਾ ਜਿਤ ਬ ਸਰਬ ਸੁਮਲੇ ਬਾਜੇ ਤੇਰੇ ਨਾਦ ਅਨੇਕ ਅ ਸੰਖਾ ਕੇਤੇ ਤੇਰੇ ਬਾਵਨ ਹਾਰੇ ਕੇਤੇ ਤੇਰੇ ਰਾਗ ਭਰੀ ਸੀ ਉਹ ਕਹੀਏ ਕੇਤੇ ਤੇਰੇ ਗਾਵਨ ਹਾਰੇ ਗਾਵਨ ਤੁਧਨੋ ਭਵਨ ਪਾਣੀ ਬਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਨਨ ਲਿਖ ਲਿਖ ਤਰੰ ਵਿਚਾਰੇ ਗਾਵਾਂ ਤੁਧਨੋ ਇਸਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸੁvare ਗਾਵਾਂ ਤੁਧਨੋ ਇੰਦਰ ਇੰਦਰਾਸਨ ਬੈਠੇ ਦੇਵਤੀਆਂ ਦਰ ਨਾਲੇ ਗਾਵਾਂ ਤੁਧਨੋ ਸਿੱਧ ਸਮਾਧੀ ਅੰਦਰ ਗਾਵਾਂ ਤੁਧਨੋ ਸਾਧ ਵਿਚਾਰੇ ਗਾਵਾਂ ਤੁਧਨੋ ਜਤੀ ਸਤੀ ਸੰਤੋਖੀ ਗਾਵਾਂ ਤੁਧਨੋ ਬੀਰ ਕਰਾਰੇ ਗਾਵਾਂ ਤੁਧਨੋ ਪੰਡਿਤ ਪੜਨ ਰੱਖੀ ਸੁਰ ਜੁਗ-ਜੁਗ ਵੇਦਾਂ ਨਾਲੇ ਗਾਵਨ ਤੁਧਨੋ ਮੋਨਿਆ ਮਨਮੋਹਨ ਸੁਰਗ ਮਸ ਪਿਆਲੇ ਗਾਵਨ ਤੁਧਨੋ ਰਤਨ ਉਪਾਏ ਤੇਰੇ ਅੱਠ ਸਤ ਤੀਰਤ ਨਾਲੇ ਗਾਵਨ ਤੁਧਨੋ ਜੋਤ ਮਹਾਬਲ ਸੂਰਾ ਗਾਵਨ ਤੁਧਨੋ ਖਾਣੀ ਚਾਰੇ ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਤਾਰੇ ਸੇਈ ਤੁਧਨੋ ਗਾਵਨ ਜੋਤ ਉਤਪਾਵਨ ਰੰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਤੁਦਨੋਂ ਗਾਵਨ ਸੇ ਮੈਂ ਚਿਤ ਨ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਹਿਬ ਸਾਚਾ ਸਾਚੀ ਨਾਈ ਹੈ ਵੀ ਹੋਸੀ ਜਾਈ ਨਾ ਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ ਕਰ ਕਰ ਦੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ ਜੋ ਇਸ ਪਾਵੈ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ ਸੋ ਪਾਸਾਏ ਸਾਥ ਪਾਤਸ਼ਾਹ ਸੇਬ ਨਾਨਕ ਰਹਿਣ ਰਜਾਈ ਆਸਾ ਮੈਲਾ ਪਹਿਲਾ ਸੁਨ ਵੱਡਾ ਆਖਾ ਸਭ ਕੋਏ ਕੇਵਡ ਵੱਡਾ ਡਿਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਣ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਈ ਬਾ ਗਹਿਰ ਗੰਬੀਰਾ ਗੁਣੀ ਗਹੀਰਾ ਕੋਈ ਨਾ ਜਾਣਾ ਤੇਰਾ ਕਿ ਤੱਕੇ ਬਟਚੀਰਾ ਰਹਾਓ ਸਭ ਸੂਰਤੀ ਮਿਲ ਸੂਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰ ਹਾਈ ਕਹਿਨ ਨਾ ਜਾਏ ਤੇਰੀ ਤਿਲ ਬਟਿਆਈ ਸਭ ਸੰਤ ਸਬ ਤਪ ਸਭ ਚੰਗਿਆਂ ਸਿੱਧਿ ਪੁਰਖਾਂ ਕੀਆਂ ਵਡਿਆਈਆਂ ਤੁਦ ਬਿਨ ਸਿੱਧੀ ਕਿੰਨੇ ਨਾ ਪਾਈਆ ਕਰਮ ਮਿਲੈ ਨਾਹੀ ਠਾਕ ਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇਰੇ ਪੰਡਾਰਾ ਜਿਸ ਤੂ ਦੇਤੀ ਚੈ ਕਿਆ ਚਾ ਨਾਨਕ ਸੱਚ ਸਵਾਰਨ ਹਾਰਾ ਆਸਾ ਮੈਲਾ ਪਹਿਲਾ ਆਖਾ ਜੀਵਾਂ ਬਿਸਰੇ ਸ ਮਰ ਜਾਉ ਆਖਨ ਔਕਾਸਾ ਚਾ ਨਾ ਹੋ ਸੱਚੇ ਨਾਮ ਕੀ ਲਾਗੈ ਭੂਖ ਉਤਪੋਕਾ ਖਾਈ ਚੱਲੀ ਐ ਦੁਖ ਤੋ ਕਉ ਬਿਸਰੇ ਮੇਰੀ ਮਾਏ ਸਾਚਾ ਸਾਹਿਬ ਸਾਚਾ ਨਾਏ ਰਹਾਓ ਸਾਚੇ ਨਾਮ ਕੀ ਤਿਲ ਵਡਿਆਈ ਆਖ ਤਕੈ ਕੀਮਤ ਨਹੀਂ ਪਾਈ ਜੇ ਸਭ ਮਿਲਕੇ ਆਖਨ ਪਾਏ ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਉਹ ਮਰੈ ਨਾ ਹੋਵੇ ਸੋਗ ਦੇਦਾ ਰਹੇ ਨਾ ਚੁੱਕੇ ਪੋਗ ਗੁਣ ਇਹੋ ਓ ਨਾਹੀ ਕੋਏ ਨਾ ਕੋ ਹੋਆ ਨਾ ਕੋ ਹੋਏ ਜੇਵੜ ਆਪ ਜੇਵੜ ਤੇਰੀ ਦਿੱਤ ਜਿੰਨ ਦਿਨ ਕਰ ਕਹਿ ਕੀਤੀ ਰਾਤ ਖਸਮ ਬਿਸਾਰਤ ਤੇ ਕਮ ਜਤ ਨਾਨਕ ਨਾਵਾ ਬਾਜ ਸਨਤ ਰਾਗ ਗੁਜਰੀ ਮਹਿਲਾ ਚੌਥਾ ਹਰ ਕੇ ਜਨ ਸਤ ਗੁਰ ਸਤ ਪੁਰਖਾਂ ਬਿਨਿਉ ਕਰਿਓ ਗੁਰਪਾਸ ਹਮ ਕੀਰੇ ਕਿਰਮ ਸਤ ਗੁਰ ਸਰਨਾਈ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇ ਮੋਕਿਓ ਬ੍ਰਾਮਨਾ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਰੀ ਅਹਰਾਸ ਰਹਾਓ ਹਰ ਜਨ ਕੇ ਵੱਡ ਪਾਗ ਬਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੈ ਤ੍ਰਿਪਸਾ ਮਿਲ ਸੰਗਤ ਗੁਨ ਪਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਬਾਗ ਹੀਨ ਜਮ ਪਾਸ ਜੋ ਸਤਗੁਰੂ ਸਰਨ ਸੰਗਤ ਨਹੀਂ ਆਏ ਤ੍ਰਿਕ ਜੀਵੇ ਤ੍ਰਿਕ ਜਿਵਾ ਜਿਨ ਹਰ ਜਨ ਸਤਗੁਰੂ ਸੰਗਤ ਪਾਈ ਤਿੰਨ ਤੁਰ ਮਸਤਕ ਲਿਖਿਆ ਲਿਖ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪਰਗਾਸ ਰਾਗ ਗੁਜਰੀ ਮਹਿਲਾ ਪੰਜਵਾ ਕਹੇ ਰੇ ਮਨ ਚਿੱਤ ਬਹਿ ਓਦਮ ਜਾ ਆਹਰ ਹਰ ਜਿਉ ਪਰਿਆ ਮੈਲ ਪੱਥਰ ਮਹਜੰਤ ਉਪਾਏ ਤਾਕਾ ਰਿਜਕ ਆਗੈ ਕਰ ਤਰਿਆ ਮੇਰੇ ਮਾਦੇਓ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੁਕੇ ਕਸ਼ਟ ਹਰਿਆ ਰਹੋ ਜਨਨ ਪਿਤਾ ਲੋਕ ਸਤ ਬਨਤਾ ਕੋਈ ਨਾ ਕਿਸ ਕੀ ਤਰਿਆ ਸਿਰ ਸਿਰ ਰਿਜਕ ਸੰਵਾਹੇ ਠਾਕੁਰ ਕਾਹੇ ਮਨ ਪਉ ਕਰਿਆ ਉੜੇ ਉੜ ਆਵੇ ਸੈ ਕੈਸਾ ਤਿਸ ਪਾਸ ਬਚਰੇ ਸਰਿਆ ਤਿੰਨ ਕਵਨ ਖਲਾਵੇ ਕਵਨ ਚੁਕਾਵੇ ਮਨ ਮਹਿ ਸਿਮਰਨ ਕਰਿਆ ਸਭ ਨਿਦਾਨ ਦੱਸ ਅਸ਼ਟ ਸਿਧਾਂ ਠਾਕੁਰ ਕਰ ਤਲ ਤਰਿਆ ਜਨ ਨਾਨਕ ਬਲਵਲ ਸਤਵਲ ਜਾਈਐ ਤੇਰਾ ਅੰਤ ਨ ਆਪਾਰਾ ਬਰਿਆ ਰਾਗਾ ਸਾ ਮਹਿਲਾ ਚੌਥਾ ਸੋ ਪੁਰਖ ਇਕ ਅਮਕਾਰ ਚਰਤ ਗੁਰੂ ਪ੍ਰਸਾਦ ਸੋ ਪੁਰਖ ਨਰਿੰਦਰ ਹਰ ਪੁਰਖ ਨਰਿੰਦਰ ਹਰ ਅਗੰਮ ਅਗੰਮ ਅਪਾਰਾ ਸਭ ਤਿਆਵੇ ਸਭ ਤਿਆਵੇ ਤੁਧ ਜੀ ਹਰ ਸੱਚੇ ਸਿਰਜਨ ਹਾਰਾ ਸਭ ਜੀ ਤੁਮਾਰੇ ਜੀ ਤੂ ਜੀ ਆਕਾਦ ਤਾਰਾ ਹਰ ਤਿਆਵੇ ਸੰਤ ਜੀ ਸਭ ਦੁੱਖ ਵਿਸਾਰਨ ਹਾਰਾ ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂ ਕਟ ਕਟ ਅੰਤਰ ਸਰਬ ਨਿਰੰਤਰ ਜੀ ਹਰ ਏਕੋ ਪੁਰਖ ਸਮਾਨਾ ਇਕ ਦਾਤਾ ਇਕ ਪਿਖਾਰੀ ਜੀ ਸਭ ਤੇਰੇ ਚੋਜ ਬਿਦਾਨਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤੁਧ ਬਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਬੰਤ ਬੰਤ ਜੀ ਤੇਰੇ ਕਿਆ ਗੁਣ ਆਕ ਬਖਾਨਾ ਜੋ ਸੇਵਿਆ ਜੋ ਸੇਵੇ ਤੁਧ ਜੀ ਜਨ ਨਾਨਕ ਤិន ਗੁਰਵਾਨਾ ਹਰਿ ਤਿਆਵੇ ਹਰਿ ਤਿਆਵੇ ਤੁਧ ਜੀ ਸੇ ਜਨ ਜੁਗ ਮਹ ਸੁਖ ਵਾਸੀ ਸੇ ਮੁਕਤ ਸੇ ਮੁਕਤ ਪੇ ਜਨ ਹਰ ਧਿਆਇਆ ਜੀ ਤਿੰਨ ਟੂਟੀ ਜਮਕੀ ਫਾਸੀ ਜਿਨ ਨਿਰਵੋਝ ਜਿਨ ਹਰ ਨਿਰਵੋ ਧਿਆਇਆ ਜੀ ਤਿੰਨ ਕਾ ਪਾਓ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤਿਹ ਹਰ ਹਰ ਰੂਪ ਸੁਮਾਸੀ ਸੇ ਤਨ ਸੇ ਤਨ ਜਿਨ ਹਰ ਧਿਆਇਆ ਜੀ ਜਨ ਨਾਨਕ ਤਿੰਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਭਰੇ ਬਿਆੰਤ ਬਿਆੰਤਾ ਤੇਰੇ ਭਗਤ ਤੇਰੇ ਭਗਤ ਸਲਾਹ ਤੁਧ ਜੀ ਹਰ ਅਨਕ ਅਨੇਕ ਅੰਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪ ਤਪੇ ਜਪੇ ਬਿਆੰਤਾ ਤੇਰੇ ਅਨੇਕ ਤੇਰੇ ਅਨੇਕ ਪੜੇ ਸਿਮਰਤ ਸਾਸਤਰ ਜੀ ਕਰ ਕਿਰਿਆ ਖਟ ਕਰਮ ਕਰਨਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੇ ਮੇਰੇ ਹਰ ਭਗਵੰਤਾ ਤੁਦ ਆਦਪੁਰਖ ਅਪਰੰਥ ਕਰਤਾ ਜੀ ਤੁਧ ਜੀਵਣ ਅਵਰ ਨਾ ਕੋਈ ਤੂ ਜੁਗ ਜੁਗ ਏਕੋ ਸਦਾ ਸਦਾ ਤੂ ਏਕੋ ਜੀ ਤੂ ਨਿਹਚਲ ਕਰਤਾ ਸੋਈ ਤੁਧ ਆਪੇ ਪਾਵੈ ਸੋਈ ਵਰਤਾ ਜੀ ਤੂ ਆਪੇ ਕਰੇ ਸੋ ਹੋਈ ਤੁਧ ਆਪੇ ਸ੍ਰਿਸ਼ਟ ਸਭ ਓਪਾਈ ਜੀ ਤੁਧ ਆਪੇ ਸੇਜ ਸਭ ਕੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾਜ ਨੋਈ ਆਸਾ ਮਹਿਲਾ ਚੌਥਾ ਤੂੰ ਕਰਤਾ ਸਚਿਆਰ ਮੈਂਡਾ ਸਾਈਂ ਜੋਤ ਆਪ ਪਾਵੈ ਸੋਈ ਥੀ ਚੀਜ਼ ਜੋ ਤੂੰ ਦੇ ਸੋਈ ਹਉ ਪਾਈ ਰਹਾ ਹੋ ਸਭ ਤੇਰੀ ਤੂੰ ਸਬਨੀ ਤੇ ਆਇਆ ਜਿਸਨੂੰ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨਮੁਖ ਗਵਾਇਆ ਤੁਦ ਆਪ ਛੋੜਿਆ ਆਪ ਮਿਲਾਇਆ ਤੂ ਦਰਿਆ ਸਭ ਤੁਧ ਹੀ ਮਾ ਤੁਧ ਬਿਨ ਦੂਜਾ ਕੋਈ ਨਾ ਹ ਜੀ ਜੰਤ ਸਭ ਤੇਰਾ ਖੇਲ ਵਿਯੋਗ ਮਿਲਿ ਬਿਸੋੜਿਆ ਸੰਜੋਗੀ ਮੇਲ ਜਿਸਨੂੰ ਤੂੰ ਜਾਣੇ ਸੋਈ ਜਨ ਜਾਣੈ ਹਰ ਗੁਣ ਸਤਹੀ ਆਕ ਬਖਾਨਾ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਿਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਦ ਬਿੰਦੂ ਜਾ ਅਵਰ ਨਾ ਕੋਏ ਤੂੰ ਕਰ ਕਰ ਦੇਖੇ ਜਾਣੇ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹਿਲਾ ਪਹਿਲਾ ਤੇ ਤੇ ਸਰਵਰਿਆ ਪਿਆਲੇ ਲਿਵਾਸਾ ਪਾਣੀ ਪਾਵਗ ਤਿਨਹਿ ਕੀਆ ਪੰਕਜ ਮੋਹ ਪਗ ਨਹੀਂ ਚੱਲੇ ਹਮ ਦੇਖੈ ਤਾਹ ਡੁੱਬਿਐ ਮਨ ਏਕ ਨਾ ਚੇਤ ਸ ਮੂੜ ਮਨਾ ਹਰ ਬਿਸਰ ਤੇਰੇ ਗੁਣ ਗੱਲਿਆ ਰਹਾਓ ਨਾਉ ਜਤੀ ਸਦੀ ਨਹੀਂ ਪਰਿਆ ਮੂਰਖ ਮੁਗਦਾ ਜਨਮ ਪਿਆ ਪਨਵਤ ਨਾਨਕ ਤਿਨ ਕੀ ਸਰਨਾ ਜਿੰਤੂ ਨਾਹੀ ਬਿਸਰਿਆ ਆਸਾ ਮਹਿਲਾ ਪੰਜਮਾ ਪਈ ਪ੍ਰਾਪਤ ਮਨੂਕ ਦੇਰੀਆ ਗੋਵਿੰਦ ਮਿਲਨ ਕੀ ਇਹ ਤੇਰੀ ਬਲਿਆ ਅਵਰ ਕਾਜ ਤੇਰਾ ਕੀ ਤੀਨਾ ਕਾਮ ਮਿਲ ਸਾਧ ਸੰਗਤ ਪਜ ਕੇਵਲ ਨਾਮ ਸਜਨਾ ਨਾਮ ਲਾਗ ਤਉ ਜਲ ਤਰਨ ਕੈ ਜਨਮ ਬੀਤ ਜਾਤ ਰੰਗ ਮਾਇਆ ਕਹਿ ਰਹਾ ਹੋ ਜਪ ਤੱਬ ਸੰਜਮ ਧਰਮ ਨ ਕਮਾਇਆ ਸੇਵਾ ਸਾਧਨਾ ਜਾਣਿਆ ਹਰ ਰਾਇ ਕਹਿ ਨਾਨਕ ਹਮ ਨੀਚ ਕਰਮਾ ਸਰਨ ਭਰੇ ਕੀ ਰਾਖੇ ਸਰਮਾ ਕਾਵਿਉ ਬਾਜ ਬੇਨਤੀ ਚੋਪਈ ਹਮਰੀ ਕਰੋ ਹਾਦਰਛਾ ਪੂਰਨ ਹੋਏ ਚਿੱਤ ਕੀ ਇਛਾ ਤਬ ਚਰਨ ਨਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵਾ ਤੁਮ ਕਹਵੋ ਆਪ ਹਾਦਾ ਮੋਹੇ ਬਚਾਵੋ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿੱਖ ਸਭ ਕਰਤਾਰਾ ਮੋਰਛਾ ਨਿਜ ਕਰਦਾ ਕਰੀਐ ਸਭ ਬੈਰਨ ਕੋ ਆਜ ਸੰਗਰੀਐ

ਰਾਗਲੇ ਮੋ ਰਾਗਨਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦੂ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਕਤ ਰਾਕਾਲ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੂ ਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਸਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਕੁਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦਿਯੋ ਸਤਰਨ ਕੋ ਪਲ ਮੋ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਣ ਤ ਭਲੇ ਬੁਰੇ ਕੀ ਪੀਰ ਪਛਾਨੀ ਛੀਤੀ ਤੇ ਕੁੰਚਰ ਅਸਥੁੱਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਣੈ ਜਬ ਉਤਰ ਕਰੈ ਕਰਤਾਰਾ ਪ੍ਰਜਾ ਤਰਤ ਤਪ ਦੇ ਅਪਾਰਾ ਜਦ ਅਕਰ ਕਰਤ ਹੋ ਕਬਹੁ ਤੂੰ ਮੈਂ ਮਿਲਤ ਦੇ ਤਰ ਸਭ ਹੂੰ ਜੇਤੇ ਵੰਦਨ ਸ੍ਰਿਸ਼ਟ ਸਭ ਤਾਰੈ ਆਪ ਆਪਣੀ ਬੂਝ ਉਤਾ ਅਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣ ਤੋ ਬੇਦ ਭੇਦ ਅਰ ਆਲਉ ਨਰੇਂਕਾ ਨਰੀਮਕਾਰ ਨਿਲੰਭ ਆਦ ਅਨੀਲ ਅਨਾਰਦ ਅਸੰਭ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਭੇਦ ਨ ਪਾਵਤ ਬੇਦਾ ਤਾਕੋ ਕਰ ਪਹੰਤ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ

ਕਹੋ ਫੂਲ ਰਾਜਾ ਹੈ ਬੈਠਾ ਕਹੋ ਸਿਮਤਿ ਪਿਉ ਸ਼ੰਕਰ ਇਕਾਠਾ ਸਗਰੀ ਸ੍ਰਿਸ਼ਟ ਦਿਖਾਏ ਅਚੰਬਵ ਆਦ ਜੁਗਾਦ ਸਰੂਪ ਸੰਭਵ ਅਬ ਰੱਛਾ ਮੇਰੀ ਤੁਮ ਕਰੋ ਸਿਖ ਓਵਾਰ ਅਸਿਖ ਸੰਗਰੋ ਦੁਸ਼ਟ ਜਿਤੇ ਉਠਬਦ ਉਤਪਾਤਾ ਸਕਲ ਮਲੇਸ਼ ਕਰੋ ਰੰਗਾਤਾ ਜੇ ਅਸਤੁਜ ਤੂ ਬਸਰਨੀ ਭਰੇ ਤਿੰਕੇ ਦੁਸ਼ਟ ਸੁਖਤ ਹੈ ਮਰੇ ਉਰਖ ਜਵਨ ਪਗ ਭਰੇ ਤਿਹਾਰੇ ਤਨਕੇ ਤੁਮ ਸੰਕਟ ਸਭ ਟਾਰੇ ਜੋ ਕਾਲ ਕੋ ਇੱਕ ਵਾਰ ਤੇ ਆਇ ਹੈ ਤਾਂਕੇ ਕਾਲ ਨਿਕਟ ਨਹੀਂ ਆਇ ਹੈ ਰਸਾ ਹੋਏ ਤਾਏ ਸਭ ਕਾਲਾ ਦੁਸ਼ਟ ਰਸ਼ਟ ਕਰੈ ਤਿਤ ਕਾਲਾ ਕਿਰਪਾ ਦ੍ਰਿਸ਼ਟ ਜਨ ਜਾਏ ਨਿਰ ਹੈ ਤਾਂਕੇ ਤਾਪ ਤਨ ਕਮ ਹਰ ਹੈ ਰਿੱਧ ਸਿੱਧ ਕਰਮੋ ਸਭ ਹੋਈ ਦੁਇਤ ਸਾਸ ਸਹਿ ਸਕੇ ਨਾ ਕੋਈ ਏਕ ਵਾਰ ਜਿਨ ਤੁਮੈ ਸੰਭਾਰਾ ਕਾਲ ਪਾਸਤੇ ਤਾਹੇ ਉਵਾਰਾ ਜਿਨਰ ਨਾਮ ਤਿਹਾਰੋ ਕਹਾ ਦਾਰਦ ਦੁਸ਼ਤ ਤੋਖ ਤੇ ਰਹਾ ਕਰ ਗ ਕੇਤ ਮੈਂ ਸਰਨ ਤੇ ਹਾਰੀ ਆਪ ਹਾਦਲੇ ਉਵਾਰੀ ਸਰਬ ਟੋਰ ਮੋਹ ਸਾਈ ਦੁਸ਼ਤ ਦੋਖ ਤੇ ਲੇ ਵਿਚਾਈ ਸਿਆ ਪਾਏਗੇ ਜਬ ਤੇ ਤੁਮਰੇ ਤਾਪੇ ਕੋ ਆਖ ਦਰੇ ਨਿ ਆਨਿਓ राम रहीम पुराण कुरान अनेक कह मत एक ना मानयो तिमरे त शास्त्र वेद सब कह भेद कह हम एक ना जानयो श्री जस पान कृपा तुमरी कह मैं नाक कहयो सब तोए बखानयो दोहरा सगल द्वार को साडकै गयो तुहारो द्वार ਵਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ RAM KALI ਮਹਿਲਾ ਤੀਜਾ ਆਨੰਦ ਇੱਕ ਓਮਕਾਰ ਸਤਗੁਰੂ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਗੁਰੂ ਮੈਂ ਪਾਇਆ ਸਤਗੁਰੂ ਤਾਂ ਪਾਇਆ ਸਹਿਜ ਸੇਤੀ ਮਨ ਬਜੀਆਂ ਵਧਾਈਆਂ ਰਾਗ ਰਤਨ ਪਰਿਵਾਰ ਭਰੀਆਂ ਸਬਦ ਗਾਵਣ ਆਈਆਂ ਸਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਬਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰੋਹਰ ਨਾਲੇ ਹਰ ਨਾਲ ਰਹੇ ਤੂੰ ਮਨ ਮੇਰੇ ਧੂਪ ਸਭ ਵਿਸਾਰਨਾ ਅੰਗੀਕਾਰ ਉਹੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਵਨਾ ਗੱਲਾਂ ਸੰਵਰਾਤ ਸੁਆਮੀ ਸੋ ਕਿਉ ਮਨ ਵਿਚਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੁ ਹਰਿ ਨਾਲੇ ਸਾਚੇ ਸਈਵਾ ਗਿਆਨ ਨਾਹੀ ਕਰ ਤੇਰਾ ਕਰਤਾ ਤੇਰਾ ਸਭ ਕਿਸ ਹੈ ਜਿਸ ਦੇ ਸੋ ਪਾਵੇ ਸਦਾ ਸਿਮਤ ਸਲਾਹ ਤੇਰੀ ਨਾਮ ਮਨ ਬਸਾਵੇ ਨਾਮ ਜਿਨ ਕੈ ਮਨ ਬਸਿਆ ਬਾਜੇ ਸੰਤ ਕਨੇਰੇ ਕਹਿ ਨਾਨਕ ਸੱਚੇ ਸਈਵਾ ਗਿਆਨ ਨਾਹੀ ਕਰ ਤੇਰਾ ਸਾਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਆਧਾਰ ਮੇਰਾ ਜਿਨ ਭੂਕਾ ਸਭ ਗਵਾਈਆਂ ਕਰ ਸੰਤ ਸੁਖ ਮਨ ਆਏ ਬਸਿਆ ਜਿਨ ਇਸ਼ਾ ਸਭ ਪੁਜਾਈਆਂ ਸਦਾ ਗੁਰੂ ਵਾਨ ਕੀਤਾ ਗੁਰ ਬਿਟੋ ਜੇ ਸਿੱਧੀਆਂ ਏ ਵਡਿਆਈਆਂ ਕਹਿ ਨਾਨਕ ਸੁਨੋ ਸੰਤ ਸਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਬਾਜੇ ਪੰਜ ਸਬਦ ਤਿਤਕਾਰ ਸਵਾਗੈ ਕਾਲ ਸਵਾਗੈ ਸਬਦ ਬਾਜੈ ਕਲਾ ਜਿਤ ਕਰ ਤਾਰਿਆ ਪੰਜ ਦੋ ਤੁਦ ਵਸ ਕਿਤੇ ਕਾਲ ਕੰਟਕ ਮਾਰਿਆ ਤੁਦ ਕਰਾ ਪਾਇਆ ਤੁਦ ਜਿਨ ਕਉ ਸੇ ਨਾਮ ਹਰਿ ਕੈ ਲਾਗੇ ਕਹਿ ਨਾਨਕ ਤਾ ਸੁਖ ਹੋਆ ਤਿਤ ਕਰ ਅਨਹਦ ਬਾਜੈ आनंद सनो वड पा गयो सगले मनोरथ पुरे पारब्रह्मप्रभु पाया उतरे सगले विसुरे दुख रोग संताप उतरे सूनी सच्ची वाणी संत साजन पे सब से पुरे गुरते जानी ਸੋਨ ਤੇ ਪਨੀਤ ਕਹਤੇ ਪਵਿੱਤ ਸਤ ਗੁਰੂ ਰਹਿਆ ਪਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ ਮੁੰਦਾਵਰੀ ਮਹਿਲਾ ਪੰਜਵਾ ਥਾਲ ਵਿੱਚ ਤਿੰਨ ਬਸਤੂ ਪਾਇਓ ਸਤ ਸੰਤੋਖ ਵਿਚਾਰੋ અમરત નામ ઠાકુર કા પાયો ਜਿਸ ਕਾ ਸਸ ਉਦਾਰੋ ਜੇ ਕੋ ਖਾਵੈ ਜੇ ਕੋ ਪੋਚੈ ਤਿਸ ਕਾ ਹੋਏ ਉਦਾਰੋ ਇਹ ਵਸਤ ਤਜਿਨਾ ਚਾਈ ਨਿਤ ਨਿਤ ਰਖ ਔਰ ਤਾਰੋ ਤਮ ਸੰਸਾਰ ਚਰਨ ਲੱਗ ਧਰੀਐ ਸਭ ਨਾਨਕ ਬ੍ਰਹਮ ਫਸਾਰੋ ਸ਼ਲੋਕ મેલા 5મા ਤੇਰਾ ਕੀਤਾ ਯਾ ਤੋ ਨਹੀਂ ਮੈਨੋ ਜੋਗ ਕੀ ਤੋਈ ਮੈਂ ਨਿਰਗੁਨ ਆਰੇ ਕੋ ਗੁਣ ਨਾਹੀ ਆਪੇ ਦਰਸ ਪਿਓਈ ਦਰਸ ਪਿਆ ਮਹਰਮਤ ਹੋਈ ਸਤ ਗੁਰੂ ਸੱਜ ਮਿਲੇ ਨਾਨਕ ਨਾਮ ਮਿਲੇ ਤਾ ਜੀਵਾ ਤਨ ਮਨ ਥੀਵੇ ਹਰੇ ਆਪੋਰੀ ਤਿਤੈ ਤੂੰ ਸਮਰੰਤ ਜਿਤੈ ਕੋਈ ਨਾ ਓਥੇ ਤੇਰੀ ਰੰਗ ਅਗਨੀ ਉਦਰਮਹ ਸੁਨ ਕੇ ਜਮਕੇ ਤੂਤ ਨਾਏ ਤੇਰੇ ਛੱਡ ਜਾਏ ਭਜਲ ਵਿਖਮਸਗਾ ਗੁਰ ਸਬਦੀ ਪਾਰ ਪਾਏ ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸਹੀ ਖਾਏ ਕਲਮਹ ਇਹੋ ਪੁੰਨ ਗੁਨ ਗੋਵਿੰਦ ਗਾਏ ਸਭ ਸੇ ਨੋ ਕਿਰਪਾਲ ਸਮਾਲੇ ਸਾਥ ਸਾਥ ਬਿਰਤਾ ਕੋਈ ਨਾ ਜਾਏ ਜੇ ਆਵੇ ਤੁਧ ਆਏ ਰਾਗ ਗੁਜਰੀ ਜੀ ਬਾਰ ਮਹਿਲਾ ਪੰਜਮਾ ਇੱਕ ਓਮਕਾਰ ਸਤਿਗੁਰੂ ਪ੍ਰਸਾਦ ਸ਼ਲੋਕ ਮਹਿਲਾ ਪੰਜਮਾ ਅੰਤਰ ਗੁਰੂ ਅਰਾਧਨਾ ਜੇਵਾ ਜਪ ਗੁਰਨਾਵ ਨਿਤਰੀ ਸਤਿਗੁਰੂ ਪੇਖਣਾਂ ਸਰਬਰੀ ਸੁਨਣਾ ਗੁਰਨਾਵ ਸਤਿਗੁਰੂ ਸੇ ਤੀਰੰਤਿਆ ਦਰਗਹਿ ਪਈਐ ਠਾਓ ਕਹਿ ਨਾਨਕ ਕਿਰਪਾ ਕਰੇ ਜਿਸਨੋ ਏਹ ਬਤ ਦੇ ਜਗ ਮਹਿ ਉਤਮ ਕਾਟਿਐ ਬਿਲੇ ਕਈ ਕੇ ਮਹਿਲਾ ਪੰਜਵਾਂ ਰਖੇ ਰਖਣਾ ਔਰ ਆਪ ਉਵਾਰੈਨ ਗੁਰ ਕੀ ਪੈਰੀ ਪਾਏ ਕਾਜ ਸਵਾਰੈਨ ਵਾ ਆਪ ਦਿਆਲ ਮਨ ਨਾ ਬਿਸਰੈਨ ਸਾਥ ਜਨਕੈ ਸੰਗ ਭਵਜਲ ਤਾਰੈਨ ਸਾਕਤ ਨਿੰਦਕ ਦੁਸ਼ਟ ਖਿੰਮਹ ਬਿਦਾਰਿਆਨ ਤਿਸ ਸਾਬ ਕੀ ਤੇ ਨਾਨਕ ਮੰਨ ਮਾਏ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ ਤਿਸ ਸਾਬ ਕੀ ਤੇ ਨਾਨਕ ਮੰਨ ਮਾਏ ਜਿਵੇਂ ਮਰ ਤਸੁਖ ਹੋਏ ਸਗਲੇ ਦੁੱਖ ਯਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ